ਦਿੱਲੀ ਨਹੀਂ ਵੜਨ ਦਿੱਤਾ, ਹੁਣ ਚੰਡੀਗੜ੍ਹ ਨਹੀਂ ਵੜਨ ਦਿੱਤਾ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਫੋਟੋ ਵਾਇਰਲ ਹੋ ਰਹੀ ਹੈ।
ਹੁਣ ਪੰਜਾਬ ਦੀ ਜਥੇਬੰਦੀਆਂ ਰੀਪ੍ਰਜ਼ੈਂਟ ਕਰ ਰਹੀਆਂ ਐਸਕੇਐਮ 'ਚ ਜਾ ਕੇ ਇੰਡੀਆ ਨੂੰ, ਕਿ ਆਪਣੇ ਪੰਜਾਬ ਲਈ ਵੀ ਮੰਗਣਾ ਹੁਣ ਗਲਤ ਗੱਲ ਆ। ਇਹਨਾਂ ਨੂੰ ਹੋਸ਼ 'ਚ ਆਉਣਾ ਚਾਹੀਦਾ, ਪੰਜਾਬੀ ਨੇ, ਪੰਜਾਬੀਆਂ ਦਾ ਗੱਲ ਸੁਣਨੀ ਚਾਹੀਦੀ ਆ। ਕਹਿਣੀ ਤੇ ਕਥਨੀ 'ਚ ਜੋ ਫਰਕ ਦਿਖਿਆ ਤੁਹਾਡੇ ਸਾਹਮਣੇ ਹੀ ਆ ਵੀ ਦਿਨੇ ਸਾਡੇ ਨਾਲ ਮੀਟਿੰਗ ਕਰ ਰਹੇ ਨੇ, 6 ਵਜੇ ਤੱਕ ਮੀਟਿੰਗ ਚੱਲਦੀ ਆ, ਮੀਟਿੰਗ ਛੱਡ ਕੇ ਰਾਤ ਨੂੰ 11-12 ਵਜੇ ਸਾਡੇ ਕਿਸਾਨ ਚੱਕੇ ਜਾਂਦੇ ਨੇ। ਜੇ 20 ਅੱਜ ਕਿਸਾਨ ਲੈ ਜਾਣਗੇ, ਤੁਸੀਂ ਤਰੀਕ ਬਾਅਦ 'ਚ ਅਨਾਉਂਸ ਕਰੋਗੇ, ਫੇਰ ਕਿੱਧਰ ਜਾਊਗੀ ਗੱਲ? ਜੇ ਪੂਸੇ ਦੇ 20 ਅੱਜ ਲੈ ਲਈਏ, ਤਰੀਕ ਤੁਸੀਂ 20 ਜੂਨ ਨੂੰ ਕਰ ਦਿੰਦੇ ਹੋ, ਉਹ ਆ ਕੇ ਰਾਈਪਿੰਗ ਨਹੀਂ ਹੁੰਦੀ। 70% ਫਸਲ ਲੱਗਦੀ ਸਾਡੇ ਇੱਥੇ ਝੋਨੇ ਦੀ, ਜੇ ਤੇ ਲੋਕੀ ਡਿਪੈਂਡ ਨੇ, ਠੇਕੇ ਝੋਨੇ ਨੂੰ ਦੇਖ ਕੇ ਚੜ੍ਹੇ ਹੋਏ ਨੇ। ਤੇ ਇਸ ਟਾਈਮ ਹਾਲਾਤ ਇਹ ਨੇ, 30% ਹਲੇ ਚੌਲ ਬਣੇ ਨੇ ਝੋਨੇ ਤੋਂ।
ਤਰੀਕੇ ਹੁਣ ਇੱਕ ਇਲਜ਼ਾਮ ਵੀ ਲੱਗ ਰਿਹਾ, ਕਹਿੰਦੇ ਜੀ ਕਿਸਾਨ ਜਥੇਬੰਦੀਆਂ ਹਰ ਇੱਕ ਮਸਲੇ ਨੂੰ ਲੈ ਕੇ ਨਾ ਹੁਣ ਧਰਨੇ ਤੇ ਉਤਰ ਆਈਆਂ ਨੇ। ਕਹਿੰਦੇ ਹਰ ਇੱਕ ਗੱਲ ਆ, ਕੋਈ ਚਾਹੇ ਕਿਸੇ ਦਾ ਪਰਿਵਾਰਕ ਮਸਲਾ ਵਾ, ਕਹਿੰਦੇ ਉਹਦੇ ਲਈ ਵੀ ਧਰਨਾ ਲਗਾ ਕੇ ਬਹਿ ਜਾਂਦੇ ਆ।
ਜੇ ਹੁਣ ਇੱਕ ਸਾਡੇ ਬੱਚਾ ਬਾਹਰ ਭੇਜਿਆ, ਉਹ ਬੱਚੇ ਦੇ ਪੈਸੇ ਕੋਈ ਲੈ ਗਿਆ ਤੇ ਉਹ ਬੱਚੇ ਦੇ ਪੈਸੇ ਕੋਈ ਨਹੀਂ ਮੋੜ ਰਿਹਾ ਤੇ ਉਹਦੇ ਨਾਲ ਧੱਕਾ ਕਰ ਲਿਆ, ਜਾਂ ਇੱਕ ਆਮ ਕਿਸਾਨ ਨੂੰ ਨਹੀਂ ਪਤਾ ਲੱਗਿਆ ਪਹਿਲਾਂ ਵੀ ਕਿ ਕਿਸ ਤਰੀਕੇ ਨਾਲ ਲੈ ਕੇ ਜਾਣਾ, ਤੇ ਉਹਦੇ ਨਾਲ ਖੜਨਾ ਕਿਤੇ ਗੁਨਾਹ ਵਾ। ਜਥੇਬੰਦੀਆਂ ਜਿੱਧਰ ਮਰਜ਼ੀ ਜਾਣ, ਜਦੋਂ ਕੋਈ ਕਿਸਾਨ ਮੂਵਮੈਂਟ ਨੂੰ ਕੋਈ ਵੀ ਲੱਗੂਗਾ, ਸਾਰੀਆਂ ਜਥੇਬੰਦੀਆਂ ਬਰਾਬਰ ਆਏ ਖੜਦੀਆਂ ਨੇ।
ਤਾਂ 5 ਤਰੀਕ ਨੂੰ ਐਸਕੇਐਮ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਮੋਰਚਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਕੋਈ ਵੀ ਕਿਸਾਨ ਚੰਡੀਗੜ੍ਹ ਦੇ ਵਿੱਚ ਦਾਖਲ ਨਹੀਂ ਹੋ ਸਕਿਆ। ਤਾਂ ਅੱਜ ਐਸਕੇਐਮ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਿਆ। ਤਾਂ ਮੀਟਿੰਗ ਤੋਂ ਬਾਅਦ ਹੁਣ ਆਗੂ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਹਰਮੀਤ ਸਿੰਘ ਕਾਦੀਆਂ ਜੀ ਨੇ। ਕਾਦੀਆਂ ਸਾਹਿਬ, ਪਹਿਲਾਂ ਕਹਿੰਦੇ ਦਿੱਲੀ ਨਹੀਂ ਵੜਨ ਦਿੱਤਾ, ਹੁਣ ਚੰਡੀਗੜ੍ਹ ਨਹੀਂ ਵੜਨ ਦਿੱਤਾ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਫੋਟੋ ਵਾਇਰਲ ਹੋ ਰਹੀ ਹੈ ਜੀ।
ਬਿਲਕੁਲ, ਸਰਕਾਰ ਦੀਆਂ ਜਿਹੜੀਆਂ ਨਾਨ ਡੈਮੋਕ੍ਰੈਟਿਕ ਕਾਰਵਾਈਆਂ ਨੇ ਉਹ ਸਾਹਮਣੇ ਆ ਗਈਆਂ। ਕਹਿਣੀ ਤੇ ਕਥਨੀ 'ਚ ਜੋ ਫਰਕ ਦਿਖਿਆ ਤੁਹਾਡੇ ਸਾਹਮਣੇ ਹੀ ਆ ਵੀ ਦਿਨੇ ਸਾਡੇ ਨਾਲ ਮੀਟਿੰਗ ਕਰ ਰਹੇ ਨੇ, 6 ਵਜੇ ਤੱਕ ਮੀਟਿੰਗ ਚੱਲਦੀ ਆ, ਮੀਟਿੰਗ ਛੱਡ ਕੇ ਰਾਤ ਨੂੰ 11-12 ਵਜੇ ਸਾਡੇ ਕਿਸਾਨ ਚੱਕੇ ਜਾਂਦੇ ਨੇ। ਪਹਿਲੇ ਕਹਿੰਦੇ ਆ ਮੈਂ ਕਿਸਾਨ ਦਾ ਪੁੱਤਰ ਹਾਂ, ਮੈਂ ਕਿਸਾਨਾਂ ਦੀ ਗੱਲ ਸੁਣਦਾ, ਮੈਂ ਸਮਝਦਾ, ਤੇ ਰਾਤ ਨੂੰ ਜਦੋਂ ਇੱਕ ਐਜੀਟੇਸ਼ਨ ਦੀ ਕਾਲ ਹਲੇ 5 ਤਰੀਕ ਦੀ ਆ, ਤਾਂ 3 ਤਰੀਕ ਦੀ ਰਾਤ ਨੂੰ ਹੀ ਕਿਸਾਨਾਂ ਨੂੰ ਚੱਕਣਾ ਸ਼ੁਰੂ ਕਰ ਲਿਆ। ਉਸ ਤੋਂ ਬਾਅਦ ਜਿਹੋ ਜਿਹਾ ਰੋਲ ਆ ਤੁਸੀਂ ਸਾਰਿਆਂ ਨੇ ਦੇਖਿਆ। ਹੋਸ਼ 'ਚ ਆਉਣਾ ਚਾਹੀਦਾ, ਪੰਜਾਬੀ ਨੇ, ਪੰਜਾਬੀਆਂ ਦਾ ਗੱਲ ਸੁਣਨੀ ਚਾਹੀਦੀ ਆ, ਮੰਗਾਂ ਵੱਲ ਧਿਆਨ ਦੇ ਕੇ ਸਟੇਟ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ। ਜਿਹੜਾ ਫੈਡਰਲ ਢਾਂਚਾ ਸਾਡਾ ਦਿਨੋਂ ਦਿਨ ਖੁਰੀ ਖੁਰੀ ਜਾ ਰਿਹਾ, ਉਹਦੇ ਹੱਕ ਸਾਡੇ ਦਿਨੋਂ ਦਿਨ ਖੁਰੀ ਜਾ ਰਿਹਾ, ਉਹਨਾਂ ਤੇ ਸਾਡੇ ਹੱਕ ਨਾਲ ਖੜਨਾ ਚਾਹੀਦਾ।
ਪਰ ਜਿਸ ਤਰੀਕੇ ਕੱਲ੍ਹ ਹੋਇਆ ਜੀ, ਚੰਡੀਗੜ੍ਹ ਜਾਣ ਦਾ ਐਲਾਨ ਕੀਤਾ ਗਿਆ ਸੀ, ਕੋਈ ਵੀ ਆਗੂ ਜਾਂ ਕੋਈ ਵੀ ਕਿਸਾਨ ਚੰਡੀਗੜ੍ਹ ਤੱਕ ਨਹੀਂ ਪਹੁੰਚ ਸਕਿਆ। ਉਸ ਤੋਂ ਪਹਿਲਾਂ ਹੀ ਸਾਰਿਆਂ ਨੂੰ ਹਿਰਾਸਤ 'ਚ ਲਿਆ ਗਿਆ ਜਾਂ ਰੋਕ ਲਿਆ ਗਿਆ ਸੀ। ਕੀ ਦੇਖਦੇ ਹੋ, ਕਿਸਾਨ ਜਥੇਬੰਦੀਆਂ ਫੇਲ ਹੋਈਆਂ ਨੇ ਫਿਰ ਕੱਲ੍ਹ, ਇਹ ਕਹਿ ਲਈਏ?
ਨਹੀਂ, ਫੇਲ ਨਹੀਂ ਆਪਾਂ ਕਹਿ ਸਕਦੇ। ਉਹਨਾਂ ਦੀ ਕਰੂਰਤਾ ਤੇ ਜਿਹੜਾ ਉਹ ਆਪਣਾ ਪਾਵਰ ਵਰਤ ਰਹੇ ਨੇ, ਉਹਦਾ ਜਵਾਬ ਦੇਣ ਲਈ ਅੱਜ ਆਪਾਂ ਫੌਰੀ ਮੀਟਿੰਗ ਸੱਦੀ ਆ। ਜਿਹੜੀ ਉਹ ਸੋਚਦੇ ਆ ਵੀ ਇਹ ਧੱਕੇ ਨਾਲ, ਕਰੂਰਤਾ ਨਾਲ ਜੇਲ੍ਹਾਂ 'ਚ ਪਾ ਕੇ ਕਿਸਾਨਾਂ ਨੂੰ ਅਸੀਂ ਰੋਕ ਲਾਂਗੇ, ਅਸੀਂ ਆਪਣਾ ਜਿਹੜਾ ਮਿਸ ਫੇਲੀਅਰ ਆ ਰਾਜ ਦਾ ਵੀ ਉਹ ਬਚਾ ਲਾਂਗੇ, ਇਹ ਨਹੀਂ ਬਚਣਾ। ਇਹ ਸਗੋਂ ਹੁਣ ਹੋਰ ਜਾਂ ਪ੍ਰਚੰਡ ਹੋਊਗਾ, ਲੋਕਾਂ ਦੇ ਸਾਹਮਣੇ ਆਊਗਾ ਤੇ ਲੋਕਾਂ ਨੇ ਕੱਲ੍ਹ ਦਾ ਬੁਰਾ ਵੀ ਮੰਨਿਆ ਵੀ ਕਿਹੜੇ ਕਿਸਾਨ ਟਰਾਲੀਆਂ ਲੈ ਕੇ ਜਾ ਰਹੇ, ਉਹਨਾਂ ਨੂੰ ਵੀ ਰੋਕਿਆ, ਲੀਡਰਾਂ ਨੂੰ ਵੀ ਚੱਕਿਆ। ਜਦੋਂ ਕਿ ਹਰ ਵਾਰੀ ਕਹਿੰਦੇ ਸੀ ਸਾਨੂੰ ਰੇਲਾਂ ਰੋਕਦੇ ਆ, ਸੜਕਾਂ ਰੋਕਦੇ ਆ, ਜਿਹੜਾ ਪ੍ਰਚਾਰ ਉਹ ਵੀ ਇੱਕ ਦੂਰ ਦੁਸ਼ਪ੍ਰਚਾਰ ਕਰਨਾ ਪਹਿਲਾਂ ਹੀ ਡਰ ਡਰ ਕੇ ਕਰਨ ਲੱਗ ਗਏ, ਜਾਣ ਕੇ ਵੀ ਲੋਕਾਂ ਦੀ ਨੈਗੇਟਿਵਿਟੀ ਬਣਾਈਏ। ਐਸਕੇਐਮ ਨੇ ਪੱਕਾ ਫੈਸਲਾ ਕਰ ਲਿਆ ਸੀ ਵੀ ਜਾਣਾ ਰਸਤੇ ਜਿੱਥੇ ਰੋਕਣਗੇ ਸਾਈਡ ਤੇ ਬੈਠਣਾ, ਜੇ ਉੱਥੇ ਜਾਣਾ ਵੀ ਤਾਂ 34 ਸੈਕਟਰ ਅਸੀਂ ਮੰਗਿਆ ਸੀਗਾ ਚੰਡੀਗੜ੍ਹ ਤੋਂ ਵੀ ਇੱਕ ਸਾਈਡ ਤੇ ਬੈਠਾਂਗੇ, ਪਰ ਅਸੀਂ ਆਪਦਾ ਮੋਰਚਾ ਲਾ ਕੇ ਪੰਜਾਬ ਦੇ ਹੱਕਾਂ ਦੀ ਆਵਾਜ਼ ਕਰਾਂਗੇ। ਹੁਣ ਪੰਜਾਬ ਦੀ ਜਥੇਬੰਦੀਆਂ ਰੀਪ੍ਰਜ਼ੈਂਟ ਕਰ ਰਹੀਆਂ ਐਸਕੇਐਮ 'ਚ ਜਾ ਕੇ ਇੰਡੀਆ ਨੂੰ, ਕਿ ਆਪਣੇ ਪੰਜਾਬ ਲਈ ਵੀ ਮੰਗਣਾ ਹੁਣ ਗਲਤ ਗੱਲ ਆ। ਜੇ ਹੁਣ ਪੰਜਾਬ ਦੀ ਗੱਲ ਨਹੀਂ ਕਰਾਂਗੇ, ਜਿੱਥੋਂ ਅਸੀਂ ਬਣੇ ਆ, ਜਿੱਥੋਂ ਜਥੇਬੰਦੀਆਂ ਇਹ ਬਿਲੋਂਗ ਕਰਦੀਆਂ ਨੇ, ਐਸਕੇਐਮ ਦਾ ਰੂਪ ਧਾਰਨ ਕੀਤਾ ਇਹਨਾਂ ਨੇ ਇੱਥੋਂ ਲੜਾਈ ਲੜ ਕੇ, ਹੁਣ ਪੰਜਾਬ ਦੀਆਂ ਮੰਗਾਂ, ਇਸ ਕਰਕੇ ਉਹ ਆਪਣੇ ਛੁਪਾਉਣ ਲਈ ਇਹ ਸਾਰਾ ਕੁਝ ਕਰ ਰਹੇ ਆ। ਜਦੋਂ ਕੋਈ ਬੰਦਾ ਆਪਦੀ ਗੱਲ ਪੂਰੀ ਨਾ ਕਰ ਸਕੇ, ਉਹ ਛੁਪਾਉਂਦਾ ਹੁੰਦਾ। ਉਹਦੇ ਵਿੱਚ 7 ਤਰੀਕ ਤੋਂ ਮੇਲੇ ਸ਼ੁਰੂ ਹੁੰਦੇ ਆ ਪੀਏਯੂ ਦੇ। ਬਹੁਤ ਵੱਡੀ ਗਿਣਤੀ ਦੇ ਕਿਸਾਨ ਉਦੋਂ ਨਵਾਂ ਬੀਜ ਲੈ ਕੇ ਜਾਂਦੇ ਨੇ, ਵੈਰਾਈਟੀ ਪਸੰਦ ਕਰਦੇ ਨੇ। ਇਹਨਾਂ ਦੇ ਮਾਹਿਰਾਂ ਨੇ ਅੱਜ ਵੀ ਮਤਲਬ ਵੈਰਾਈਟੀਆਂ ਪੀਆਰ ਰੱਖੀਆਂ ਹੋਈਆਂ ਨੇ, 26 ਰੱਖੀਆਂ ਹੋਈਆਂ ਨੇ। ਜੇ ਉਹ ਲਾਉਂਦੇ ਆ, 31 ਲਾਉਂਦੇ ਆ, ਜੇ ਕਾਟ ਲੱਗਦੀ ਆ ਫਿਰ ਕਿਹੜੀ ਵੈਰਾਈਟੀ ਲਾਵਾਂਗੇ? ਅੱਜ ਨਾਂ ਦਾ ਕਲੀਅਰ ਕੀਤਾ ਗਿਆ ਵੀ ਝੋਨੇ ਦੀ ਤਰੀਕ ਕਿਹੜੀ ਆ। ਇਹਨਾਂ ਨੂੰ ਇਹ ਕਿਸਾਨੀ ਕਹਿੰਦਾ ਮੈਨੂੰ ਪਤਾ ਵੀ ਇਹ ਨਹੀਂ ਕਿਸਾਨ ਗਏ, ਕਿਸਾਨ ਲੀਡਰ, ਮੈਂ ਕਿਸਾਨ ਗਿਆ, ਤੇ ਫਿਰ ਇਹ ਕੁਐਸਚਨ ਦਾ ਜਵਾਬ ਦੇ ਦਿੰਦੇ ਵੀ ਝੋਨੇ ਦੀ ਵੀ ਹੁਣ ਲੈਣਾ, ਕਣਕ ਵੱਢਣ ਤੋਂ ਪਹਿਲਾਂ ਪਹਿਲਾਂ ਤੇ ਮੇਲੇ ਤੁਸੀਂ ਲਾਏ ਆ, ਇਸ ਮਹੀਨੇ ਮੇਲੇ ਚੱਲਦੇ ਨੇ, 21 22 ਨੂੰ ਆ ਕੇ ਪੀਏਯੂ ਦਾ ਲੁਧਿਆਣੇ ਆ ਕੇ ਮੇਲੇ ਖਤਮ ਹੋਣੇ ਨੇ ਉਹ। ਤੇ ਉਹ ਜੇ 20 ਅੱਜ ਕਿਸਾਨ ਲੈ ਜਾਣਗੇ, ਤੁਸੀਂ ਤਰੀਕ ਬਾਅਦ 'ਚ ਅਨਾਉਂਸ ਕਰੋਗੇ, ਫੇਰ ਕਿੱਧਰ ਜਾਊਗੀ ਗੱਲ? ਜੇ ਪੂਸੇ ਦੇ ਵੀ ਅੱਜ ਲੈ ਲਈਏ, ਤਰੀਕ ਤੁਸੀਂ 20 ਜੂਨ ਨੂੰ ਕਰ ਦਿੰਦੇ ਹੋ, ਉਹ ਆ ਕੇ ਰਾਈਪਿੰਗ ਨਹੀਂ ਹੁੰਦੀ। ਚੰਗੀ ਤਰ੍ਹਾਂ ਡਿਸਕ੍ਰਾਈਬ ਕੀਤੀ ਉਹਨਾਂ ਨੂੰ ਗੱਲ, ਉਹਨਾਂ ਨੇ ਸੁਣੀ ਵੀ, ਉਹਨਾਂ ਨੂੰ ਸਮਝਾਉਣ 'ਚ ਅਸੀਂ ਸਫਲ ਹੋਏ ਆ ਵੀ ਮੰਨੇ ਆ ਉਹ ਇਸ ਗੱਲ ਨੂੰ ਵੀ 145 ਦਿਨ ਵਾਲੀ ਫਸਲ 25 ਦਿਨ ਜੇ ਪਨੀਰੀ 'ਚ ਲੈਂਦੀ ਹੈ ਤਾਂ 120 ਦਿਨ ਘੱਟੋ ਘੱਟ ਖੇਤ 'ਚ ਲਊਗੀ। ਜੇ 120 ਦਿਨ ਖੇਤ 'ਚ ਲੈਂਦੀ ਹੈ, 4 ਮਹੀਨੇ ਲੱਗਦੇ ਨੇ। ਜੇ 15-20 ਜੂਨ ਨੂੰ ਬਿਜਾਓਗੇ ਤਾਂ 15-20 ਅਕਤੂਬਰ 'ਚ ਜੇ ਆਉਂਦੀ ਆ ਤਾਂ ਉਦੋਂ ਸਲਾਬ ਆਉਣੀ ਸ਼ੁਰੂ ਹੋ ਜਾਂਦੀ ਆ। ਜਿਹੜੀ 17% ਮੋਇਸਚਰ ਸਰਕਾਰ ਮੰਗਦੀ ਆ, ਉਹ ਨਹੀਂ ਹੁੰਦਾ, 20 ਤੋਂ 22% ਮੋਇਸਚਰ ਝੋਨੇ ਦਾ ਰਹਿੰਦਾ। ਹੁਣ ਆਹ ਦੱਸੋ, ਪੰਜਾਬ ਦੀ ਮੰਗ ਨਹੀਂ ਸੀ ਕੀ ਇਹ ਲੋਕਲ ਮੰਗ ਨਹੀਂ? 70% ਫਸਲ ਲੱਗਦੀ ਸਾਡੇ ਇੱਥੇ ਝੋਨੇ ਦੀ, ਜੇ ਤੇ ਲੋਕੀ ਡਿਪੈਂਡ ਨੇ, ਠੇਕੇ ਝੋਨੇ ਨੂੰ ਦੇਖ ਕੇ ਚੜੇ ਹੋਏ ਨੇ। ਤੇ ਇਸ ਟਾਈਮ ਹਾਲਾਤ ਇਹ ਨੇ, 30% ਹਲੇ ਚੌਲ ਬਣੇ ਨੇ ਝੋਨੇ ਤੋਂ। ਸ਼ੈਲਰ ਦੇ ਕੰਮ ਮੁੱਕ ਜਾਂਦਾ, 1 ਅਪ੍ਰੈਲ ਨੂੰ ਮੁੱਕਣਾ ਹੁੰਦਾ, ਲੇਟ ਹੋ ਗਏ ਚੱਲ 1 ਮਈ ਨੂੰ ਮੁੱਕ ਜੂਗਾ, ਪਰ ਜਿਹੜੇ ਹਾਲਾਤ ਨੇ ਹਾਲੇ ਤੱਕ ਇੱਥੋਂ ਚੌਲ ਚੱਕੇ ਨਹੀਂ ਗਏ, ਭੰਡਾਰ ਭਰਿਆ ਪਿਆ ਪਿਛਲੇ ਸਾਲ ਦਾ ਹੀ, ਅਗਲੇ ਸਾਲ ਆਉਣ ਤੱਕ ਹਾਲੇ ਚੌਲਾਂ ਦਾ ਹੈ ਨਹੀਂ। ਕੀ ਇਹ ਪੰਜਾਬ ਦੀ ਮੰਗ ਨਹੀਂ ਵੀ ਸਪੈਸ਼ਲ ਲਾਓ, ਸੈਂਟਰ ਕੋਲ ਜਾਓ? ਹੁਣ ਸੈਂਟਰ ਕੋਲ ਤਾਂ ਜਾਣਾ ਹੀ ਪੈਣਾ ਨਾ ਚੌਲ ਚੱਕਣ ਵਾਸਤੇ, ਸਪੈਸ਼ਲ ਆ ਤਾਂ ਉਹਨਾਂ ਤੋਂ ਲਗਵਾਉਣੀ ਆ, ਕਰਨਾ ਤਾਂ ਸਟੇਟ ਨੇ ਹੈ ਨਾ।
ਸਟੇਟ ਨੂੰ ਪਰਚੇਜ਼ ਤਾਂ ਡਿਸਪੋਜ਼ ਆਫ ਕਰਨ ਦਾ ਸਟੇਟ ਦਾ ਕੰਮ ਆ। ਹੁਣ ਇਹ 'ਚ ਸਟੇਟ ਨਹੀਂ ਹੈ। ਜੇ ਪਾਣੀ ਦੀ ਮੰਗ ਕਰਦੇ ਆ ਵੀ BMB ਦੇ ਵਿੱਚ ਆਪਣਾ ਹਿੱਸਾ ਰੱਖੋ, ਆਪਣਾ ਹਿੱਸਾ ਨਾ ਗਵਾਓ, ਫਿਰ ਉਹ ਕੀ ਗੱਲ ਆਪਣੇ ਸਟੇਟ ਵਾਸਤੇ ਬੋਲਣਾ ਗਲਤ ਆ ਵੀ ਆਪਣੀ ਮੈਂਬਰਸ਼ਿਪ ਉਹਦੇ BMB ਤੋਂ ਚਲੇਗੀ? ਕੱਲ੍ਹ ਨੂੰ ਫੈਸਲੇ ਉਹ ਲੈਣ ਲੱਗ ਜਾਣਗੇ। ਜਿਵੇਂ ਆਪਣਾ ਬਿਜਲੀ ਬੋਰਡ ਹੁੰਦਾ ਸੀ, ਪਾਵਰ ਕਾਰਪੋਰੇਸ਼ਨ ਬਣ ਗਿਆ, ਹੁਣ ਸੈਂਟਰਲਾਈਜ਼ਡ ਹੋ ਗਿਆ ਇਹ, ਤੇ ਜਿਵੇਂ ਜਿਵੇਂ ਇਹ ਦੂਰ ਜਾਈ ਜਾਂਦਾ, ਸਟੇਟ ਦੇ ਆਪਣੇ ਹੱਕ ਖੋਈ ਜਾਂਦੇ ਆ। ਹੁਣ ਇਹਦਾ ਸਟੇਟ ਦੇ ਹੱਕ ਸਾਰੇ ਹੀ ਖਵਾ ਕੇ ਚਲੇ ਜਾਂਦੇ ਨੇ। ਇਸ ਕਰਕੇ ਜਿਹੜੀ ਕਾਰਪੋਰੇਟ ਸੁਸਾਇਟੀਆਂ ਨੇ ਸਾਡੀਆਂ, ਸਾਡੇ ਲੈਂਡਮਾਰਕਾ ਬੈਂਕ ਨੇ, ਇਹ ਸਟੇਟ ਦੇ ਥੱਲੇ ਚੱਲਦੀਆਂ ਨੇ। ਉਹਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਅੱਜ ਤੱਕ ਕੋਈ ਵਨ ਟਾਈਮ ਸੈਟਲਮੈਂਟ ਨਹੀਂ ਆਈ। ਕਿਸਾਨ ਕਰਜ਼ੇ ਦੇ ਥੱਲੇ ਆ, ਹਰੇਕ ਨੂੰ ਪਤਾ ਇਹ ਗੱਲ। ਕਿਸਾਨ ਪੈਸਾ ਦੇਣਾ ਚਾਹੁੰਦਾ, ਉਹਦਾ ਸੂਦ ਜ਼ਿਆਦਾ, ਉਹਦੀ ਰਕਮ ਜ਼ਿਆਦਾ। ਸਾਰੀਆਂ ਪ੍ਰਾਈਵੇਟ ਆਪਣੀਆਂ ਬੈਂਕਿੰਗਸ ਨੇ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨ ਨਾਲ ਸੈਟਲਮੈਂਟ ਕਰ ਲਈ। ਕਿ ਆਪਣਾ ਅਦਾਰਾ, ਸਟੇਟ ਦਾ ਅਦਾਰਾ, ਲੈਂਡਮਾਰਕ ਹੋਵੇ ਪਲੱਸ ਸੁਸਾਇਟੀਆਂ ਹੋਣ, ਛੋਟੇ ਛੋਟੇ ਲੋਨ, ਛੋਟੇ ਛੋਟੇ ਕਿਸਾਨ ਨੇ ਉਹਦੇ 'ਚ, ਕਿ ਉਹ ਵਨ ਟਾਈਮ ਸੈਟਲਮੈਂਟ ਕਰ ਲਈ, ਅਸੀਂ ਮੰਗ ਕਰ ਲਈ, ਉਹ ਗਲਤ? ਉਹ ਸਟੇਟ ਦੀ ਨਹੀਂ, ਸਟੇਟ ਨੇ ਕਰਕੇ ਦੇਣਾ, ਫੰਡਿੰਗ ਸਟੇਟ ਨੇ ਕਰਨੀ। ਅਸੀਂ ਇਹ ਕਿਹਾ ਵੀ ਵਨ ਟਾਈਮ ਸੈਟਲਮੈਂਟ ਕਰ ਲਓਗੇ, ਤੁਹਾਡਾ ਜਿਹੜਾ ਅਦਾਰਾ ਡਾਊਨ ਚੱਲ ਰਿਹਾ, ਉਹ ਪੈਸਾ ਅੱਧਾ ਡੂਢਾ ਕੁਛ ਤਾਂ ਆਊਗਾ ਨਾ। ਜੇ ਪੂਰੇ ਦੀ ਮੰਗ 'ਚ ਬੈਠੇ ਹੋ ਤੁਸੀਂ, ਉਹ ਨਹੀਂ ਆ ਰਿਹਾ, ਇੰਟਰਸਟ ਦੇ ਉੱਪਰ ਇੰਟਰਸਟ ਜੁੜੀ ਜਾ ਰਿਹਾ, ਕਿਸਾਨ ਹੋਰ ਥੱਲੇ ਜਾਈ ਜਾ ਰਿਹਾ। ਕੀ ਆ ਸਟੇਟ ਦੀ ਮੰਗ ਨਹੀਂ ਹੈ? ਇਸ ਕਰਕੇ ਇਸ ਮੰਗਾਂ ਦੇ ਵਿੱਚ ਸਟੇਟ ਦੀ ਮੰਗਾਂ ਐਡ ਤੁਹਾਨੂੰ ਡਿਸਕ੍ਰਾਈਬ ਕਰਤੀ ਹੈ, ਇਹੋ ਜਿਹੀਆਂ 8 ਮੰਗਾਂ ਤੱਕ ਪਹੁੰਚੇ ਸੀ ਜਦ ਹੀ ਉਹ ਉੱਠ ਕੇ ਬਾਹਰ ਚਲੇ ਗਏ।
ਜੀ।
ਉਸ ਤੋਂ ਬਾਅਦ ਜਿਹੜਾ ਐਕਸ਼ਨ ਤੁਸੀਂ ਦੇਖ ਰਹੇ ਹੋ 2-3 ਦਿਨਾਂ ਦਾ, ਉਹ ਤੁਹਾਡੇ ਸਾਹਮਣੇ ਆ। ਕੀ ਹੁਣ ਇਹ ਆਵਾਜ਼ ਉਠਾਉਣ ਵਾਸਤੇ ਵੀ ਇਹ ਕ੍ਰਿਮੀਨਲ ਲਾਅ ਆ ਵੀ ਅਸੀਂ ਆਪਣੀ ਮੰਗ ਰੱਖਣੀ? ਲੋਕਾਂ ਦੀ, ਕਿਸਾਨ ਜਥੇਬੰਦੀਆਂ ਕਿਸਾਨਾਂ ਦੀਆਂ ਆਮ ਕਿਸਾਨ ਦੀ ਮੰਗ ਲੈ ਕੇ ਗਈਆਂ ਨੇ, ਜਿਹੜੀਆਂ ਆਮ ਹੀ ਗਰਾਊਂਡ 'ਚ ਘੁੰਮਦੀਆਂ ਨੇ।
ਪਰ ਜੀ ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ 8 ਮੰਗਾਂ ਦਾ ਜ਼ਿਕਰ ਹੋਇਆ ਸੀ, ਪਰ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਜਦੋਂ ਨਾਲ ਪੁੱਛਿਆ ਗਿਆ ਕਿ ਗੱਲਬਾਤ ਤਾਂ ਹੋ ਰਹੀ ਆ ਟੇਬਲ ਤੇ, ਤਾਂ ਜੇ ਅਸੀਂ ਗੱਲਬਾਤ ਕਰ ਹੀ ਰਹੇ ਹਾਂ, ਤਾਂ ਨਾਲ ਜਿਹੜਾ ਧਰਨਾ ਵਾ ਉਹ ਵੀ ਜਾਰੀ ਰਹੇਗਾ। ਕਹਿੰਦੇ ਤੁਹਾਡੇ ਵੱਲੋਂ ਇਹ ਗੱਲ ਆਖੀ ਗਈ ਆ ਕਿ 5 ਤਰੀਕ ਨੂੰ ਤਾਂ ਮੋਰਚਾ ਲੱਗੇਗਾ।
ਵਕੀਲ ਨਾ ਇੱਕ ਗੱਲ ਨੂੰ 5 ਤਰੀਕੇ ਨਾਲ ਬੋਲ ਸਕਦੇ ਨੇ। ਜੇ ਉਹ ਗੱਲ ਮੋੜ ਕੇ ਕਰਨੀ ਹੋਵੇ, ਬਦਨਾਮੀ ਕਰਨੀ ਹੋਵੇ, ਤਾਂ ਇਹ ਗੱਲਾਂ ਬਣਾਈਆਂ ਜਾ ਸਕਦੀਆਂ। ਇੱਕ ਮੈਨੂੰ ਗੱਲ ਦੱਸੋ, ਮੀਟਿੰਗ ਚੱਲ ਰਹੀ ਹੈ, ਮੈਂ ਤੁਹਾਡੇ ਨਾਲ ਮੀਟਿੰਗ ਕਰ ਰਿਹਾ, ਆਪਣੀ ਨੈਗੋਸ਼ੀਏਸ਼ਨ ਹੋ ਰਹੀ ਹੈ, ਨੈਗੋਸ਼ੀਏਸ਼ਨ ਹਾਲੇ ਵਿੱਚ ਵਿਚਾਲੇ ਆ। ਤੁਸੀਂ ਇਹ ਕਹੋਗੇ ਨੈਗੋਸ਼ੀਏਸ਼ਨ ਦਾ ਅੰਤ ਦੱਸ ਕੀ ਹੋਇਆ, ਤਾਂ ਫਿਰ ਬਾਕੀ ਨੈਗੋਸ਼ੀਏਸ਼ਨ ਦਾ ਕੀ ਫਰਕ ਹੈ? ਜੇ 18 ਮੰਗਾਂ ਨੇ, 8 ਮੰਗਾਂ ਤੇ ਗੱਲ ਹੋਈ ਆ, 10 ਮੰਗਾਂ ਤੇ ਗੱਲ ਨਹੀਂ ਹੋਈ, ਤਾਂ ਨੈਗੋਸ਼ੀਏਸ਼ਨ ਕੰਪਲੀਟ ਤਾਂ ਨਹੀਂ ਹੋਈ। ਅਸੀਂ ਕਿਹਾ ਨੈਗੋਸ਼ੀਏਸ਼ਨ ਚੱਲ ਰਹੀ ਹੈ, ਸਾਡੀ ਗੱਲ ਤਾਂ ਸੁਣ ਲਓ ਨਾ। 18 ਮੰਗਾਂ ਤੁਸੀਂ ਤੁਹਾਨੂੰ ਬੁਲਾਇਆ ਮੰਗਾਂ ਨੂੰ ਵਾਸਤੇ, 5 ਤਰੀਕ ਨੂੰ ਧਰਨਾ ਰੱਖਿਆ, ਤੁਸੀਂ 3 ਤਰੀਕ ਨੂੰ ਬੁਲਾ ਰਹੇ ਹੋ, ਤਾਂ 3 ਤਰੀਕ 18 ਮੰਗਾਂ ਤਾਂ ਪੂਰੀਆਂ ਸੁਣ ਲਓ, ਬਾਅਦ ਡਿਸਾਈਡ ਕਰ ਲਾਂਗੇ। ਤੁਹਾਡਾ ਜਿਹੜਾ ਵੇ ਜਿਸ ਤਰ੍ਹਾਂ ਦਾ ਆਨਸਰ ਹੋਊ, ਉਹਦੇ ਤੇ ਡਿਪੈਂਡ ਕਰਦਾ ਨਾ ਵੀ 5 ਨੂੰ ਲਾਉਣਾ ਜਾਂ ਨਹੀਂ ਲਾਉਣਾ। 8 ਮੰਗਾਂ ਲਾ ਕੇ ਅਸੀਂ ਕਿਵੇਂ ਆਨਸਰ ਦੇ ਸਕਦੇ ਸੀ? ਇੰਨੀ ਕਾਹਲ ਕਿਉਂ? ਬਾਕੀ 10 ਸੁਣਨ ਦੀ ਕਾਹਲ ਕਿਉਂ ਨਹੀਂ ਹੈਗੀ?
ਪਰ ਜਿਸ ਤਰੀਕੇ ਹੁਣ ਇੱਕ ਇਲਜ਼ਾਮ ਵੀ ਲੱਗ ਰਿਹਾ, ਕਹਿੰਦੇ ਜੀ ਕਿਸਾਨ ਜਥੇਬੰਦੀਆਂ ਹਰ ਇੱਕ ਮਸਲੇ ਨੂੰ ਲੈ ਕੇ ਨਾ ਹੁਣ ਧਰਨੇ ਤੇ ਉਤਰ ਆਈਆਂ ਨੇ। ਕਹਿੰਦੇ ਹਰ ਇੱਕ ਗੱਲ ਆ, ਕੋਈ ਚਾਹੇ ਕਿਸੇ ਦਾ ਪਰਿਵਾਰਕ ਮਸਲਾ ਵਾ, ਕਹਿੰਦੇ ਉਹਦੇ ਲਈ ਵੀ ਧਰਨਾ ਲਗਾ ਕੇ ਬਹਿ ਜਾਂਦੇ ਆ। ਤੁਸੀਂ ਬਿਆਨ ਜ਼ਰੂਰ ਕੱਲ੍ਹ ਦੇ ਸੁਣ ਲਏ ਹੋਣੇ ਆ ਸਾਰੇ, ਤਾਂ ਉਹਨਾਂ ਬਿਆਨਾਂ ਨੂੰ ਹੁਣ ਲੈ ਕੇ ਜਿਹੜਾ ਤੁਸੀਂ ਕੀ ਸੋਚ ਰਹੇ ਹੋ, ਤੁਹਾਡਾ ਕੀ ਉਸ ਤੇ ਜਵਾਬ ਹੈ?
ਦੇਖੋ, ਜਿੱਥੇ ਹੁਣ ਤੁਸੀਂ ਕਹੋ ਵੀ ਸਾਰੇ ਦੀ ਗਰੰਟੀ ਚੱਕ ਲਓ, ਬਹੁਤ ਵੱਡੀ ਕੌਮ ਹੈ SKM।
ਕਿਤੇ ਨਾ ਕਿਤੇ ਗਲਤੀ ਹੋ ਸਕਦੀ ਹੈ। ਜੇ ਸਾਡੇ ਕੋਲ ਲੈ ਕੇ ਆਓ, ਅਸੀਂ ਉਹ ਕੇਸ ਰਿਵਾਈਵ ਕਰਕੇ ਦੱਸ ਸਕਦੇ ਹਾਂ। ਜਿਵੇਂ ਤੁਸੀਂ ਸਾਨੂੰ ਤੋਂ ਕੁਐਸਚਨ ਕੀਤਾ, ਜੇ ਕੇਸ ਦੱਸੋ ਉਹ ਤੇ ਕੇਸ ਬਾਰੇ ਬੋਲ ਸਕਦੇ ਹਾਂ। ਜੇ ਹੁਣ ਇੱਕ ਸਾਡੇ ਬੱਚਾ ਬਾਹਰ ਭੇਜਿਆ, ਉਹ ਬੱਚੇ ਦੇ ਪੈਸੇ ਕੋਈ ਲੈ ਗਿਆ ਤੇ ਉਹ ਬੱਚੇ ਦੇ ਪੈਸੇ ਕੋਈ ਨਹੀਂ ਮੋੜ ਰਿਹਾ ਤੇ ਉਹਦੇ ਨਾਲ ਧੱਕਾ ਕਰ ਲਿਆ, ਜਾਂ ਇੱਕ ਆਮ ਕਿਸਾਨ ਨੂੰ ਨਹੀਂ ਪਤਾ ਲੱਗਿਆ ਪਹਿਲਾਂ ਵੀ ਕਿ ਕਿਸ ਤਰੀਕੇ ਨਾਲ ਲੈ ਕੇ ਜਾਣਾ, ਤੇ ਉਹਦੇ ਨਾਲ ਖੜਨਾ ਕਿਤੇ ਗੁਨਾਹ ਵਾ, ਤੇ ਬਾਜ਼ਾਰ ਖੁੱਲੇ ਪਏ ਆ, ਉਹਨਾਂ ਪਿੱਛੇ ਫਿਰ ਕੌਣ ਖੜੂਗਾ? ਤਾਂ ਜੇ ਚੰਗੇ ਤਰੀਕੇ ਨਾਲ ਐਸਕੇਐਮ ਕਰਾ ਸਕਦੀ ਹੈ ਤਾਂ ਸਾਂਝੇ ਕੰਮ ਨੂੰ ਜਾਣਾ। ਹਾਂ, ਦੋ ਭਰਾ ਹੀ ਲੜੇ ਹੋਏ ਆ, ਉਹਦੇ 'ਚ ਨਹੀਂ ਜਾਣਾ ਚਾਹੀਦਾ, ਉਹਦੇ 'ਚ ਕਿਸੇ ਦਾ ਫੇਵਰ ਨਹੀਂ ਹੋਣਾ ਚਾਹੀਦਾ। ਹਾਂ, ਰਾਜੀਨਾਮੇ ਵਾਸਤੇ ਕੋਈ ਬੁਲਾਉਂਦਾ, ਉਹਦੇ 'ਚ ਅਸੀਂ ਜਾ ਸਕਦੇ ਹਾਂ ਪੰਚਾਇਤੀ ਤੌਰ ਤੇ। ਇਹ ਫੈਸਲਾ ਜਿੱਥੇ ਸਾਡੀ ਬੀਕੇਯੂ ਕਾਦੀਆਂ ਨੇ ਪੱਕਾ ਕੀਤਾ ਹੋਇਆ ਵੀ ਕਿਸੇ ਦੀ ਪਰਸਨਲ ਲੜਾਈ ਦੇ ਵਿੱਚ ਨਹੀਂ ਜਾਣਾ ਹੈ, ਪਰ ਦੋਨੇ ਭਰਾ ਜੇ ਬੁਲਾਉਂਦੇ ਆ ਤਾਂ ਰਾਜੀਨਾਮੇ ਵਾਸਤੇ ਅਸੀਂ ਜਾ ਸਕਦੇ ਹਾਂ। ਜਿਵੇਂ ਪੰਚਾਇਤੀ ਆਪਾਂ ਕਹਿ ਦਿੰਦੇ ਹਾਂ ਵੀ ਜੇ ਜਾਣਾ ਤਾਂ ਉੱਥੇ ਜਾ ਸਕਦੇ ਹਾਂ।
ਜੀ ਜੀ ਜੀ
ਇਹਦਾ ਜਵਾਬ ਇਹੀ ਆ। ਇਹਦੇ ਜਿਹੜਾ ਦੋਸ਼ਕਰਮੀ ਲਾਉਣਾ ਦੋਸ਼, ਉਹ ਬੜਾ ਸੌਖਾ ਹੁੰਦਾ, ਸਾਬਤ ਕਰਨਾ ਔਖਾ ਹੁੰਦਾ। ਜਿਵੇਂ ਤੁਸੀਂ ਇੱਕਦਮ ਗੱਲ ਪੁੱਛਿਆ ਵੀ ਇਦਾਂ ਕਹਿੰਦੇ ਆ, ਕੇਸ ਲੈ ਕੇ ਆਓ, ਅਸੀਂ ਤੁਹਾਡੇ ਸਾਹਮਣੇ ਆਨਸਰ ਦੇਵਾਂਗੇ।
ਜੀ। ਅੱਛਾ, ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ, ਜਿਸ ਤਰੀਕੇ ਹੁਣ ਕੱਲ੍ਹ ਦਾ ਮਾਹੌਲ ਰਿਹਾ ਸੀ, ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਗੱਲ ਸਾਹਮਣੇ ਆਈ ਸੀ ਤੇ ਮੀਟਿੰਗ ਤੋਂ ਪਹਿਲਾਂ ਵੀ ਜਿੱਦਾਂ ਤੁਸੀਂ ਵੀ ਜਾਣਕਾਰੀ ਦਿੱਤੀ ਸੀ ਕਿ ਕਈ ਹਿਰਾਸਤ ਦੇ ਵਿੱਚ ਹੈਗੇ ਨੇ, ਹੁਣ ਵੀ ਕਈ ਆਗੂ ਹਿਰਾਸਤ ਦੇ ਵਿੱਚ ਹੈਗੇ ਨੇ ਜਾਂ ਸਾਰਿਆਂ ਨੂੰ ਛੱਡ ਦਿੱਤਾ ਗਿਆ ਵਾ?
ਲੁਧਿਆਣੇ ਜਿਹੜੇ ਮੈਂ ਤੁਹਾਨੂੰ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਸੀ ਹਿਰਾਸਤ, ਉਹਨਾਂ ਨੂੰ ਛੱਡਤਾ, ਤੇ ਪਰ ਮੋਗੇ ਦੇ ਵਿੱਚ ਹਾਲੇ ਕੁਝ ਲੋਕ ਹੈਗੇ ਨੇ।
ਜੀ।
ਪਰ ਅਸੀਂ ਕੱਲ੍ਹ ਦੀ ਆਪਣੀ ਏਕਤਾ ਦਿਖਾਉਂਦੇ ਹੋਏ ਅੱਜ ਮੋਰਚਾ ਚੱਕ ਰਹੇ ਹਾਂ ਤੇ ਅਗਲਾ ਅਸੀਂ ਚੇਤਾਵਨੀ ਰੈਲੀ ਐਮਐਲਏਆਂ ਦੇ ਸਾਹਮਣੇ, ਘਰਾਂ ਦੇ ਸਾਹਮਣੇ ਕਰਾਂਗੇ।
ਹੂੰ ਹੂੰ
7 ਤਰੀਕ ਨੂੰ ਸਾਡੀਆਂ ਮੀਟਿੰਗਾਂ ਹੋਣਗੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸਕੇਐਮ ਦੀਆਂ, ਜਿਹੜੇ ਡਿਸਟ੍ਰਿਕਟ ਲੈਵਲ ਦੀਆਂ, ਤੇ ਉਹਨਾਂ ਨੂੰ 10 ਤਰੀਕ ਉਹਨਾਂ ਦੀ ਚੇਤਾਵਨੀ ਰੈਲੀ ਐਮਐਲਏ ਦੇ ਕਰਾਂਗੇ।
ਜੀ
ਉਸ ਤੋਂ ਬਾਅਦ 15 ਤਰੀਕ ਤੱਕ ਅਸੀਂ ਸਰਕਾਰ ਵੱਲ ਦੇਖ ਕੇ 15 ਤਰੀਕ ਨੂੰ ਕਿਸਾਨ ਭਵਨ ਮੀਟਿੰਗ ਰੱਖਾਂਗੇ, ਉੱਥੇ ਫਿਰ ਅਗਲੀ ਰਣਨੀਤੀ ਬਣਾਈ ਜਾਊਗੀ।
ਜੀ। ਆਖਰੀ ਸਵਾਲ ਹੈ, ਜੇਕਰ ਤੁਹਾਡੇ ਦੂਜੇ ਸਾਥੀਆਂ ਦੀ ਗੱਲ ਕਰੀਏ, ਐਸਕੇਐਮ ਗੈਰ ਰਾਜਨੀਤਿਕ ਅਤੇ ਕੇਐਮਐਮ, ਉਹਨਾਂ ਦੇ ਵੱਲੋਂ ਵੀ ਕੱਲ੍ਹ ਤੁਹਾਡਾ ਸਾਥ ਦਿੱਤਾ ਗਿਆ ਵਾ, ਤਾਂ ਕਈ ਥਾਵਾਂ ਦੇ ਉੱਪਰ ਉਹਨਾਂ ਨੇ ਵੀ ਰੋਡ ਤੇ ਉਤਰ ਕੇ ਪ੍ਰਦਰਸ਼ਨ ਤੱਕ ਕੀਤਾ ਵਾ, ਪੰਧੇਰ ਸਾਹਿਬ ਖੁਦ ਰੋਡ ਦੇ ਉੱਪਰ ਆਏ ਨੇ, ਤਾਂ ਉਹ ਸਾਥੀਆਂ ਦਾ ਜਿਹੜਾ ਕੀ ਗੱਲਬਾਤ ਹੋ ਪਾਈ ਆ ਉਹਨਾਂ ਨਾਲ ਤੁਹਾਡੀ, ਕਿਉਂਕਿ ਉਹ ਵੀ ਇੱਕ ਪਾਸੇ ਲਗਾਤਾਰ ਮੋਰਚਾ ਜਾਰੀ ਹੈ, ਡੱਲੇਵਾਲ ਸਾਹਿਬ ਦੇ 100 ਦਿਨ ਜਿਹੜੇ ਮਰਨ ਵਰਤ ਦੇ ਪੂਰੇ ਹੋ ਚੁੱਕੇ ਆ, ਉਹਨਾਂ ਨਾਲ ਕੀ ਗੱਲਬਾਤ ਹੋਈ ਆ, ਉਸ ਮੋਰਚੇ ਨੂੰ ਲੈ ਕੇ ਵੀ ਕੋਈ ਰਣਨੀਤੀ ਬਣ ਰਹੀ ਆ, ਕਿਉਂਕਿ ਲਗਾਤਾਰ ਮੀਟਿੰਗ ਉਸ ਲਈ ਵੀ ਹੋ ਰਹੀਆਂ ਸੀ?
ਦੇਖੋ, ਜਿਹੜੀ ਗੱਲ ਸਰਕਾਰ ਵੱਲੋਂ ਉਡਾਈ ਗਈ ਸੀ ਵੀ ਇਹ ਤਿੰਨ ਜਗ੍ਹਾ ਹੋ ਗਏ ਕਿਸਾਨ ਵੰਡੇ, ਇਹ ਤਾਂ ਹੁਣ ਤੁਸੀਂ ਸਾਬਤ ਕਰਤਾ ਵੀ ਜੇ ਸਾਨੂੰ ਦਰਦ ਹੁੰਦਾ ਤੇ ਉਹ ਆਉਂਦੇ ਆ, ਜਦੋਂ ਉਹਨਾਂ ਨੂੰ ਦਰਦ ਹੁੰਦਾ ਅਸੀਂ ਸੜਕਾਂ ਤੇ ਆਉਂਦੇ ਆ। ਤਾਂ ਕਿਸਾਨ ਤਾਂ ਇੱਕੋ ਹੀ ਆ, ਜਥੇਬੰਦੀਆਂ ਜਿੱਧਰ ਮਰਜ਼ੀ ਜਾਣ। ਜਦੋਂ ਕੋਈ ਕਿਸਾਨ ਮੂਵਮੈਂਟ ਨੂੰ ਕੋਈ ਵੀ ਲੱਗੂਗਾ, ਸਾਰੀਆਂ ਜਥੇਬੰਦੀਆਂ ਬਰਾਬਰ ਆਏ ਖੜਦੀਆਂ ਨੇ। ਤੇ ਉਹਨਾਂ ਨਾਲ ਸਾਡੀ ਜਿਹੜੀ 6 ਮੈਂਬਰੀ ਕਮੇਟੀ ਆ, ਏਕਤਾ ਕਮੇਟੀ ਚੱਲ ਰਹੀ ਆ, ਉਹਨਾਂ ਦਾ ਪ੍ਰੋਸੈਸ ਮੈਂ ਹੈ ਨਹੀਂ ਉਹਦੇ 'ਚ ਤਾਂ ਮੈਂ ਦੱਸ ਨਹੀਂ ਪਾਉਂਦਾ, ਪਰ ਉਹ ਪ੍ਰੋਸੈਸ ਸਾਡਾ ਚੱਲ ਰਿਹਾ ਤੇ ਕਾਫੀ ਹੱਦ ਤੱਕ ਉਹ ਨੇੜੇ ਲੱਗ ਗਿਆ।
ਜੀ। ਉਧਰ ਮੀਟਿੰਗਾਂ ਵੀ ਹੋ ਰਹੀਆਂ ਨੇ ਜੀ, ਤੇ ਹੁਣ 19 ਮਾਰਚ ਦੀ ਮੀਟਿੰਗ ਦੀ ਫਿਰ ਡੇਟ ਮਿਲੀ ਹੋਈ ਆ, ਲੱਗਦਾ ਕਿ ਉਧਰ ਹੱਲ ਛੇਤੀ ਹੋ ਜਾਏਗਾ, ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਲਗਾਤਾਰ ਚਿੰਤਾ ਬਣੀ ਹੋਈ ਹੈ?
ਦੇਖੋ, ਉਹਨਾਂ ਦੀ ਸਿਹਤ ਨੂੰ ਲੈ ਕੇ ਇੰਨੀ ਲੰਬੀ ਮੀਟਿੰਗ ਦੇਣੀ ਸਰਕਾਰ ਵੱਲੋਂ ਗਲਤ ਸੀਗੀ। ਨੈਗੋਸ਼ੀਏਸ਼ਨ ਕਰਨਾ ਤੁਸੀਂ ਪੁਆਇੰਟ ਟੂ ਪੁਆਇੰਟ ਨੈਗੋਸ਼ੀਏਸ਼ਨ ਕਰੋ। ਹਾਲੇ ਤੱਕ ਟੇਬਲ ਤੋਂ ਭੱਜ ਰਹੀ ਆ ਸਰਕਾਰ ਤੇ ਸਾਡੇ ਜਥੇਬੰਦੀਆਂ ਲੱਗੀਆਂ ਹੋਈਆਂ, ਦੇਖੋ ਕੀ ਰਿਜ਼ਲਟ ਆਉਂਦਾ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਹਰਮੀਤ ਸਿੰਘ ਕਾਦੀਆਂ ਸੀ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖ ਦੁਲੇ।